ਡੱਲੇਵਾਲ ਸਾਹਿਬ 20ਵੇਂ ਦਿਨ ਵਰਤ ਰੱਖੇ ਬੈਠੇ ਨੇ ਉੱਥੇ, ਮਤਲਬ ਉਹਨਾਂ ਦੀ ਲੱਗਦਾ ਸਿਹਤ ਖਰਾਬ ਨਾਲ ਕੋਈ ਕਿਸਾਨੀ ਨੂੰ ਕੋਈ ਨਵਾਂ ਰਾਹ ਮਿਲੇਗਾ?
ਡੱਲੇਵਾਲ ਸਾਹਿਬ ਕੈਂਸਰ ਦੇ ਮਰੀਜ਼ ਹੈ ਔਰ ਮੈਂ ਤੇ ਇਹ ਕਹਾਂਗਾ ਕਿ ਉਹ ਸ਼ਹੀਦੀ ਆਪਣਾ ਕਰਾਰ ਲੈਣਾ ਚਾਹੁੰਦੇ ਹੈ, ਕਿਉਂਕਿ ਵੈਸੇ ਵੀ ਉਹ ਸੋਚ ਰਹੇ ਕੈਂਸਰ ਨਾਲ ਮੈਂ ਮਰ ਜਾਵਾਂਗਾ ਤੇ ਇਸ ਮੁੱਦੇ ਨਾਲ ਜੁੜ ਕੇ ਜਿਹੜਾ ਹੈ ਮੈਂ ਸ਼ਹੀਦ ਬਣ ਜਾਵਾਂ। ਕਿਸਾਨਾਂ ਨੇ ਆਪਣਾ ਅਕਸ਼ ਖੁਦ ਧੁੰਦਲਾ ਕਰ ਲਿਆ ਇਲੈਕਸ਼ਨ ਲੜ ਕੇ। ਜਾਂ ਡੱਲੇਵਾਲ ਸਾਹਿਬ ਇੰਡੀਵਿਜੂਅਲੀ ਵਿਚਰੇ ਆ ਔਰ ਲੋਕਾਂ ਦੀਆਂ ਭਾਵਨਾ ਨਾਲ ਖੇਲ ਕੇ ਉਹਨਾਂ ਨੂੰ ਗੁੰਮਰਾਹ ਕਰਕੇ ਇਕੱਠ ਦਿਖਾ ਕੇ ਇਹ ਕਰ ਰਹੇ ਆ।
ਸੈਂਟਰ ਸਰਕਾਰ ਤੇ ਹਰਿਆਣਾ ਸਰਕਾਰ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਕਿਉਂ ਰੋਕਦੀ ਹੈ?
ਅੰਦੋਲਨ ਸਹੀ ਹੋਵੇ, ਉੱਥੇ ਕਾਲ ਕਰਨ ਵੀ ਇਸ ਜਗ੍ਹਾ ਦਿੱਲੀ ਪਹੁੰਚੋ, ਮੈਂ ਕਹਿੰਦਾ ਹਜ਼ਾਰਾਂ ਦਾ ਇਕੱਠ ਹੋ ਜਾਏਗਾ ਦਿੱਲੀ ਪਹੁੰਚਣ ਦਾ। ਲੇਕਿਨ ਇਹ ਚੈਲੰਜ ਕਰਕੇ ਜਾਣਾ ਜਿਹੜਾ ਹੈ ਉਹ ਮਤਲਬ ਸਰਕਾਰ ਹੇਠੀ ਸਮਝਦੀ ਹੈ। ਮੈਂ ਤੁਹਾਨੂੰ ਦੱਸਦਾ, ਅਸੀਂ ਖੁਦ 64 ਦਿਨ ਵਾਈਟ ਹਾਊਸ ਦੇ ਸਾਹਮਣੇ ਕਿਸਾਨਾਂ ਦੇ ਹੱਕ 'ਚ ਅੰਦੋਲਨ ਕੀਤਾ ਸੀ, ਜਦੋਂ ਪਹਿਲਾਂ ਕੇਂਦਰ ਨੇ ਮੰਗਾਂ ਮੰਨੀਆਂ।
ਗਿੱਲ ਸਾਹਿਬ, ਕਹਿੰਦੇ punjab ਦਾ ਇੱਕ ਬੜਾ ਹੀ ਗਰਮਾਇਆ ਮੁੱਦਾ ਹੈ ਕਿਸਾਨੀ ਅੰਦੋਲਨ ਦਾ, ਜੋ ਹਜੇ ਤੱਕ ਸਰਕਾਰਾਂ ਨੂੰ ਹੱਲ ਨਹੀਂ ਕਰ ਪਾਈਆਂ। ਡੱਲੇਵਾਲ ਸਾਹਿਬ 20ਵੇਂ ਦਿਨ ਵਰਤ ਰੱਖੇ ਬੈਠੇ ਨੇ ਉੱਥੇ, ਮਤਲਬ ਉਹਨਾਂ ਦੀ ਲੱਗਦਾ ਸਿਹਤ ਖਰਾਬ ਨਾਲ ਕੋਈ ਕਿਸਾਨੀ ਨੂੰ ਕੋਈ ਨਵਾਂ ਰਾਹ ਮਿਲੇਗਾ?
ਦੇਖੋ, ਸਭ ਤੋਂ ਪਹਿਲਾਂ ਤਾਂ ਗੱਲ ਇਹ ਹੈ ਕਿ ਸੈਂਟਰ ਨੇ ਬੜਾ ਸੁਹਿਰਦ ਫੈਸਲਾ ਲਿਆ ਸੀ ਕਿਸਾਨਾਂ ਦੇ ਬਾਬਤ, ਲੇਕਿਨ ਕਿਸਾਨਾਂ ਨੇ ਆਪਣਾ ਅਕਸ਼ ਖੁਦ ਧੁੰਦਲਾ ਕਰ ਲਿਆ ਇਲੈਕਸ਼ਨ ਲੜ ਕੇ, ਕਿਉਂਕਿ ਉਹਨਾਂ ਨੇ ਇਹ ਸਮਝਿਆ ਵੀ ਇਹ ਰਾਜਨੀਤਿਕ ਪਾਵਰ ਹਥਿਆਉਣ ਵਾਸਤੇ ਇਹਨਾਂ ਨੇ ਇਹ ਮੋਰਚਾ ਲਾਇਆ ਸੀ। ਜੇ ਹੱਕੀ ਮੰਗਾਂ ਦੇ ਉੱਤੇ ਪਹਿਰਾ ਦਿੰਦੇ, ਇਲੈਕਸ਼ਨ ਨਾ ਲੜਦੇ, ਗੌਰਮੈਂਟ 'ਤੇ ਖੌਫ ਬਣਿਆ ਰਹਿਣਾ ਸੀ। ਜਿੱਥੋਂ ਤੱਕ ਤੁਸੀਂ ਡੱਲੇਵਾਲ ਸਾਹਿਬ ਦੀ ਗੱਲ ਕੀਤੀ ਹੈ, ਮੈਂ ਇਹ ਕਹਾਂਗਾ ਵੀ ਇੱਥੇ ਇੱਕ ਕਿਸਾਨੀ ਸੰਸਥਾ ਹੋਣੀ ਚਾਹੀਦੀ, ਇੱਥੇ 37 ਬਣੀਆਂ ਹੈ। ਜੇ ਪੰਜ ਸੰਸਥਾ ਇਕੱਠੀਆਂ ਜਾਂ 10 ਜਾਂ 37 ਨੇ, ਜੇ ਇਹ ਫੈਸਲਾ ਕਰਕੇ ਆਉਂਦੀਆਂ ਤੇ ਦੂਜੀਆਂ ਮੰਨਦੀਆਂ ਨਹੀਂ ਹੈ। ਇਸ ਕਰਕੇ ਸਰਕਾਰ ਜਿਹੜੀ ਹੈ ਉਹ ਦੋ ਚਿੱਤੀ 'ਚ ਹੈ, ਕਿਹਦੇ ਨਾਲ ਗੱਲ ਕਰੀਏ। ਜੇ ਅੱਜ ਉਹ ਡੱਲੇਵਾਲ ਨਾਲ ਕਰਦੇ ਆ ਤੇ ਬਾਕੀ ਲੱਖੋਵਾਲ ਤੇ ਅੱਜ ਜਿਹੜੇ ਹੋਰ ਸੰਸਥਾ ਹੈ ਉਹ ਇਹਨਾਂ ਨੂੰ ਨਕਾਰਨਗੀਆਂ। ਸਭ ਤੋਂ ਪਹਿਲਾਂ ਜਿਹੜਾ ਹੈ ਕਿਸਾਨਾਂ ਨੂੰ ਇੱਕ ਪਲੇਟਫਾਰਮ 'ਤੇ ਆਉਣਾ ਪਵੇਗਾ। ਔਰ ਰਹੀ ਗਈ ਗੱਲ ਡੱਲੇਵਾਲ ਸਾਹਿਬ ਦੀ, ਡੱਲੇਵਾਲ ਸਾਹਿਬ ਕੈਂਸਰ ਦੇ ਮਰੀਜ਼ ਹੈ ਔਰ ਮੈਂ ਤੇ ਇਹ ਕਹਾਂਗਾ ਕਿ ਉਹ ਸ਼ਹੀਦੀ ਆਪਣਾ ਕਰਾਰ ਲੈਣਾ ਚਾਹੁੰਦੇ ਹੈ, ਕਿਉਂਕਿ ਵੈਸੇ ਵੀ ਉਹ ਸੋਚ ਰਹੇ ਕੈਂਸਰ ਨਾਲ ਮੈਂ ਮਰ ਜਾਵਾਂਗਾ ਤੇ ਇਸ ਮੁੱਦੇ ਨਾਲ ਜੁੜ ਕੇ ਜਿਹੜਾ ਹੈ ਮੈਂ ਸ਼ਹੀਦ ਬਣ ਜਾਵਾਂ। ਔਰ ਜੇ ਸੁਹਿਰਦ ਹੋਣ ਤੇ ਜਿਸ ਤਰ੍ਹਾਂ ਮੋਰਚਾ ਪਹਿਲਾਂ ਲੱਗਾ ਸੀ, ਇਹਨਾਂ ਨੂੰ ਹਿੰਦੁਸਤਾਨ ਦੇ ਹਰ ਸਟੇਟ ਦੇ ਜਿਹੜੇ ਲੀਡਰ ਹੈ ਕਿਸਾਨੀ, ਉਹਨਾਂ ਨਾਲ ਮੁਲਾਕਾਤ ਕਰਕੇ ਇਹ ਅੰਦੋਲਨ ਛੇੜਨਾ ਚਾਹੀਦਾ ਸੀ। ਇੰਡੀਵਿਜੂਅਲ ਜਿਹੜਾ ਅੰਦੋਲਨ ਛੇੜਿਆ ਗਿਆ ਹੈ, ਮੇਰਾ ਨਹੀਂ ਖਿਆਲ ਕਿ ਉਹਦੇ ਵਿੱਚ ਇਹ ਕਾਮਯਾਬ ਹੋਣਗੇ। ਸਰਕਾਰਾਂ ਜਿਹੜੀਆਂ ਹੈ ਉਹ ਪਬਲਿਕ ਨੂੰ ਆਨਸਰੇਬਲ ਆ, ਲੇਕਿਨ ਇਹ ਤਾਂ ਹੀ ਆਨਸਰੇਬਲ ਹੋਣਗੀਆਂ ਜੇ ਏਕਾ ਹੋਵੇਗਾ। ਲੇਕਿਨ ਰਹੀ ਗੱਲ ਸਾਡੇ ਛੋਟੇ ਭਰਾ ਦੀ, ਹਰਿਆਣੇ ਦੀ, ਔਰ ਮੈਂ ਤਾਂ ਇਹ ਸੋਚਦਾ ਕਿ ਹਰਿਆਣੇ ਦੇ ਕਿਸਾਨਾਂ ਨੂੰ ਕੌਨਫੀਡੈਂਸ 'ਚ ਨਹੀਂ ਲਿਆ ਗਿਆ। ਡੱਲੇਵਾਲ ਸਾਹਿਬ ਇੰਡੀਵਿਜੂਅਲੀ ਵਿਚਰੇ ਆ ਔਰ ਲੋਕਾਂ ਦੀਆਂ ਭਾਵਨਾ ਨਾਲ ਖੇਲ ਕੇ ਉਹਨਾਂ ਨੂੰ ਗੁੰਮਰਾਹ ਕਰਕੇ, ਇਕੱਠ ਦਿਖਾ ਕੇ ਇਹ ਕਰ ਰਹੇ ਆ। ਬਿਲਕੁਲ ਮੰਗਾਂ ਜਾਇਜ਼ ਆ, ਲੇਕਿਨ ਮੰਗਾਂ ਦਾ ਹੱਲ ਜਿਹੜਾ ਹੈ ਉਹ ਟੇਬਲ 'ਤੇ ਹੋਣਾ ਹੈ ਔਰ ਟੇਬਲ ਵਾਸਤੇ ਕੇਂਦਰ ਸਰਕਾਰ ਤਿਆਰ ਹੈ, ਲੇਕਿਨ ਇਹਨਾਂ ਨੂੰ ਇਹ ਨਹੀਂ ਸਮਝਦੇ ਵੀ ਕਿਹੜੇ ਲੀਡਰ ਜਿਹੜੇ ਆ ਉਹ ਟੇਬਲ 'ਤੇ ਗੱਲ ਕਰਨਗੇ।
ਗਿੱਲ ਸਾਹਿਬ, ਆਪਾਂ ਪਿਛਲੇ ਜਿਹੜਾ ਅੰਦੋਲਨ ਦੀ ਗੱਲ ਕਰੀਏ ਤਾਂ ਉਦੋਂ ਤਾਂ ਏਕਾ ਹੋ ਗਿਆ ਸੀ ਨਾ, ਕਾਫੀ ਏਕਾ ਸੀ ਜਦ ਅੰਦੋਲਨ ਦਿੱਲੀ ਤੱਕ ਪਹੁੰਚ ਗਈ ਤੇ ਸੈਂਟਰ ਸਰਕਾਰ ਨੂੰ ਮੰਗਾਂ ਮੰਨ ਵੀ ਲਈ ਗਈ ਸੀ, ਪਰ ਉਹ ਅਮਲੀ ਜਾਮਾ ਨਹੀਂ ਦਿੱਤਾ ਗਿਆ ਸੀ।
ਅਮਲੀ ਜਾਮਾ ਤਾਂ ਹੀ ਨਹੀਂ ਹੋਇਆ ਕਿ ਇਹ ਉਸ ਰਾਹ ਤੋਂ ਥਿੜਕ ਗਏ। ਇਹਨਾਂ ਨੂੰ ਮੰਗਾਂ ਦੇ ਜਦੋਂ ਉਹਨਾਂ ਮੰਨੀਆਂ ਸੀ, ਉਹਦੀ ਨੋਟੀਫਿਕੇਸ਼ਨ ਲੈਣੀ ਚਾਹੀਦੀ ਉਹਦੇ ਵੱਲ। ਇਹਨਾਂ ਨੂੰ ਤਾਂ ਇਹ ਹੋ ਗਿਆ ਕਿ ਅਸੀਂ ਅੰਦੋਲਨ ਜਿੱਤ ਲਿਆ ਤੇ ਪਬਲਿਕ ਸਾਡੇ ਨਾਲ ਹੈ, ਅਸੀਂ ਸਰਕਾਰ ਬਣਾ ਕੇ ਤੇ ਅਸੀਂ ਪਤਾ ਨਹੀਂ ਕੀ ਕਰ ਦਿਆਂਗੇ। ਜਿਸ ਕਰਕੇ ਇਹਨਾਂ ਨੇ ਆਪਣਾ ਅਕਸ ਜਿਹੜਾ ਉਹ ਇਲੈਕਸ਼ਨ ਲੜ ਕੇ ਖਰਾਬ ਕਰ ਲਿਆ ਔਰ ਖੇਰੂ ਖੇਰੂ ਪਾਰਟੀਆਂ ਜਿਹੜੀਆਂ ਹੈ ਔਰ ਲੀਡਰ ਹੋ ਗਏ ਹੈ ਔਰ ਇੱਕ ਪਲੇਟਫਾਰਮ ਤੇ ਨਹੀਂ ਹੈ। ਜਿੰਨੇ ਚਿਰ ਏਕਾ ਨਹੀਂ ਹੋਏਗਾ, ਓਨਾ ਚਿਰ ਕਿਸਾਨੀ ਹੱਕੀ ਮੰਗਾਂ ਪੂਰੀਆਂ ਨਹੀਂ ਹੋਣਗੀਆਂ, ਨਾ ਹੀ ਮੰਨੀਆਂ ਜਾਣਗੀਆਂ।
ਸੈਂਟਰ ਸਰਕਾਰ ਤੇ ਹਰਿਆਣਾ ਸਰਕਾਰ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਕਿਉਂ ਰੋਕਦੀਆਂ ਨੇ?
ਚੱਕਰ ਇਹ ਹੈ ਕਿ ਦੇਖੋ, ਉੱਥੇ ਹੈ ਸੈਂਟਰ ਗੌਰਮੈਂਟ ਜਿਹੜੀ ਹੈ, bjp ਦੀ ਸਰਕਾਰ ਹੈ ਉੱਥੇ। ਤੇ bjp ਨੇ ਆਪਣੀ ਕੇਂਦਰ ਸਰਕਾਰ ਦੀ ਮੰਨਣੀ ਹੈ, ਕਿਉਂਕਿ ਇੰਡੀਪੈਂਡੈਂਟ ਤੇ ਉਹ ਕੋਈ ਫੈਸਲਾ ਲੈ ਨਹੀਂ ਸਕਦੇ। ਜੋ ਕੇਂਦਰ ਨੇ ਕਹਿਣਾ ਉਹੀ ਕਰਨਾ ਹੈ। ਬਾਕੀ ਜੇ ਕਿਸਾਨਾਂ ਨੇ ਦਿੱਲੀ ਪਹੁੰਚਣਾ ਹੋਵੇ, ਬੜੇ ਰਸਤੇ ਹੈ, ਠੀਕ ਨਹੀਂ? ਇਹ ਚੈਲੰਜ ਕਰਕੇ, ਮਤਲਬ ਵੀ ਅਸੀਂ ਇੱਥੋਂ ਦੀ ਜਾਣਾ ਹੈ, ਹੋਰ ਬਥੇਰੇ ਰਸਤੇ ਆ। ਦਿੱਲੀਓਂ ਲੋਕੀ ਆ ਰਹੇ ਆ, ਕੋਈ ਖਨੌਰੀ ਵਾਲਾ ਆ ਰਿਹਾ, ਕੋਈ ਇਧਰੋਂ ਕਾਲਿਆਂ ਵਾਲੀ ਵੱਲੋਂ ਆ ਰਿਹਾ, ਬੜੇ ਰਸਤੇ ਹੈਗੇ। ਜੇ ਅੰਦੋਲਨ ਸਹੀ ਹੋਵੇ, ਉੱਥੇ ਕਾਲ ਕਰਨ ਵੀ ਇਸ ਜਗ੍ਹਾ ਦਿੱਲੀ ਪਹੁੰਚੋ, ਮੈਂ ਕਹਿੰਦਾ ਹਜ਼ਾਰਾਂ ਦਾ ਇਕੱਠ ਹੋ ਜਾਏਗਾ ਦਿੱਲੀ ਪਹੁੰਚਣ ਦਾ। ਲੇਕਿਨ ਇਹ ਚੈਲੰਜ ਕਰਕੇ ਜਾਣਾ ਜਿਹੜਾ ਹੈ ਉਹ ਮਤਲਬ ਸਰਕਾਰ ਹੇਠੀ ਸਮਝਦੀ ਹੈ, ਜਿਸ ਕਰਕੇ ਹਰਿਆਣਾ ਵੀ ਜਿਹੜਾ ਹੈ ਉਹ ਇਹ ਚਾਹੁੰਦਾ ਹੈ ਕਿ ਤੁਸੀਂ ਸਾਨੂੰ ਚੈਲੰਜ ਕਰਕੇ ਨਾ ਜਾਓ, ਤੁਸੀਂ ਆਪਣੇ ਆਪ ਕੋਈ ਹੋਰ।
ਪਿਛਲੀ ਵਾਰ ਤਾਂ ਕਹਿੰਦੇ ਆਰਡਰ, ਕੋਰਟ ਨੇ ਆਰਡਰ ਕੀਤਾ ਕਿ ਕੁਝ ਜੱਥਾ ਤੁਸੀਂ ਪੈਦਲ ਜਾ ਸਕਦੇ ਹੋ ਕਿਸਾਨੀ ਨੂੰ।
ਦੇਖੋ,
ਪਰ ਹਰਿਆਣਾ ਸਰਕਾਰ ਨੇ ਫਿਰ ਵੀ ਉਹਨੂੰ ਰੋਕਿਆ ਕਿ ਅੱਥਰੂ ਗੈਸ ਦੇ ਗੋਲੀ ਵਰਸਾਏ ਗਏ, ਪਾਣੀ ਦੇ ਬੁਛਾੜਾਂ ਵੀ ਹੋਈਆਂ।
ਤੁਸੀਂ ਦੇਖੋ, ਕੋਰਟਾਂ ਵੀ ਜਿਹੜੀਆਂ ਉਹ ਸਰਕਾਰ ਦੀਆਂ ਏ ਔਰ ਕਾਨੂੰਨ ਤੁਹਾਨੂੰ ਪਤਾ ਹੀ ਹੈ ਕਿ ਕੇਂਦਰ ਜਿਹੜੀ ਹੈ ਉਹਦੇ ਮੁਤਾਬਕ ਚੱਲਣਾ, ਕਿਉਂਕਿ ਜੱਜਾਂ ਨੂੰ ਇਹ ਹੁੰਦਾ ਹੈ ਕਿ ਜੇ ਅੱਜ ਅਸੀਂ ਇਹ ਕੀਤਾ, ਅਗਲੇ ਦਿਨ ਟਰਾਂਸਫਰ ਕਿਤੇ ਹੋਰ ਕਰ ਦੇਣਗੇ। ਇਹ ਸ਼ਾਂਤੀਪੂਰਵਕ ਹੱਲ ਲਈ ਪਹਿਲਾਂ ਇਹਨਾਂ ਨੂੰ ਏਕਾ ਦਿਖਾਉਣਾ ਚਾਹੀਦਾ, ਫਿਰ ਇਹ ਕੇਂਦਰ ਦੇ ਨੂੰ ਅਲਟੀਮੇਟਮ ਦੇਣ ਵੀ ਇੰਨੇ ਦਿਨਾਂ 'ਚ ਜੇ ਸਾਡੀਆਂ ਮੰਗਾਂ ਜਾਂ ਸਾਨੂੰ ਟੇਬਲ ਟਾਕ ਨਾਲ ਨਹੀਂ ਬੜਾ ਤੇ ਅਸੀਂ ਇਹ ਕਾਰਵਾਈ ਕਰਾਂਗੇ। ਲੇਕਿਨ ਮੈਂ ਤਾਂ ਇਹ ਕਹਾਂਗਾ, ਇਹਨਾਂ ਦੇ ਜਿਹੜੇ ਐਡਵਾਈਜ਼ਰ ਹੈ ਉਹ ਵੀ ਸਰਕਾਰ ਨਾਲ ਰਲੇ ਆ ਔਰ ਇਹ ਅੰਦੋਲਨਕਾਰੀਆਂ ਨੂੰ ਉਹ ਮੂਰਖ ਬਣਾ ਰਹੇ ਆ, ਜਿਸ ਕਰਕੇ ਜਿਹੜਾ ਅੰਦੋਲਨ ਆ ਉਹ ਲਿੰਗਰ ਡਾਊਨ ਹੋ ਰਿਹਾ ਹੈ। ਮੈਂ ਤੁਹਾਨੂੰ ਦੱਸਦਾ, ਅਸੀਂ ਖੁਦ 64 ਦਿਨ ਵਾਈਟ ਹਾਊਸ ਦੇ ਸਾਹਮਣੇ ਕਿਸਾਨਾਂ ਦੇ ਹੱਕ 'ਚ ਅੰਦੋਲਨ ਕੀਤਾ ਸੀ, ਜਦੋਂ ਪਹਿਲਾਂ ਕੇਂਦਰ ਨੇ ਮੰਗਾਂ ਮੰਨੀਆਂ। ਲੇਕਿਨ ਇਹ ਹੈ ਕਿ ਕਹਿਣ ਦਾ ਭਾਵ ਹੈ ਕਿ ਹਰ ਬੰਦੇ ਦੇ ਵਿੱਚ ਦਰਦ ਸੀ, ਹਰ ਕੰਟਰੀ ਵਿੱਚ ਦਰਦ ਸੀ, ਲੇਕਿਨ ਹਰ ਕਿਸਾਨ ਜਿਹੜਾ ਬਾਹਰ ਵੀ ਬੈਠਾ ਹੈ ਉਹ ਇਹ ਮਹਿਸੂਸ ਕਰ ਰਿਹਾ ਕਿ ਕਿਸਾਨ ਜਿਹੜੇ ਹੈਗੇ ਆ ਉਹ ਅੰਦੋਲਨ ਕਰਕੇ ਨਿੱਜੀ ਲਾਭ ਲੈ ਰਹੇ ਹੈ। ਈਵਨ ਮੈਂ ਪਿੰਡਾਂ 'ਚ ਗਿਆ ਹੈ, ਪਿੰਡਾਂ 'ਚ ਜਿਹੜੇ ਲੀਡਰ ਹੈ ਉਹ ਸਰਕਾਰ ਦੇ ਕਰਜ਼ੇ ਦੇ ਭਾਗੀਦਾਰ ਆ, ਉਹ ਕਰਜ਼ਾ ਦੇ ਨਹੀਂ ਰਹੇ, ਲੇਕਿਨ ਉਹ ਕਰਜ਼ਾ ਨਾ ਦੇਣ ਦੀ ਖਾਤਰ ਜਿਹੜੀ ਆਮ ਪਬਲਿਕ ਹੈ ਉਹਨਾਂ ਨੂੰ ਮਿਸਗਾਈਡ ਕਰਕੇ ਉਹਨਾਂ ਨੂੰ ਅੱਗੇ ਲਾਇਆ ਹੋਇਆ ਹੈ ਅਤੇ ਆਪਣੇ ਬੈਨੀਫਿਟ ਜਿਹੜੇ ਹੈ ਉਹਨਾਂ ਨੂੰ ਉਹਨਾਂ ਬਰਕਰਾਰ ਰੱਖਿਆ। ਤੁਸੀਂ ਕਿਸੇ ਕਿਸਾਨ ਦੀ ਲੈ ਲਓ, ਇਹਨਾਂ ਦੀਆਂ ਕੋਠੀਆਂ ਵੇਖੋ, ਇਹਨਾਂ ਦੇ ਬਿਜ਼ਨਸ ਵੇਖੋ। ਅੱਜ ਤੋਂ ਤੁਸੀਂ ਜ਼ਿਆਦਾ ਨਹੀਂ, 5 ਸਾਲ ਪਹਿਲਾਂ ਦੇਖੋ ਇਹਨਾਂ ਦਾ ਰੁਤਬਾ ਕੀ ਸੀ ਅਤੇ ਅੱਜ ਇਹਨਾਂ ਦਾ ਕੀ ਰੁਤਬਾ ਹੈ। ਈਵਨ ਬਾਹਰਲੀਆਂ ਕੰਟਰੀਆਂ ਨੇ ਬਹੁਤ ਪੈਸਾ ਭੇਜਿਆ ਹੈ, ਲੇਕਿਨ ਉਹ ਲੀਡਰ ਹੀ ਖਾ ਗਏ ਆ। ਲੀਡਰ ਜਿਹੜੇ ਆ ਉਹ ਕਰੋੜਪਤੀ ਬਣ ਜਾਣੇ ਆ, ਆਮ ਪਬਲਿਕ ਜਿਹੜੀ ਪਿਸ ਰਹੀ ਹੈ, ਜਿਸ ਕਰਕੇ ਕਿਸਾਨ ਅੰਦੋਲਨ ਨਾਮ ਰਹਿ ਗਿਆ ਹੈ, ਲੇਕਿਨ ਇਹਦੀ ਆਊਟਪੁੱਟ ਕੁਛ ਨਜ਼ਰ ਨਹੀਂ ਆ ਰਹੀ।
ਬਿਲਕੁਲ।